ਰੜੀ। ਦੇਸ਼ ਦੀ ਵੰਡ ਕਾਰਨ ਕਰਨਾਲ ਦੇ ਕੋਲ ਸਲਾਰੂ ਨਾਮੀ ਛੋਟੇ ਜਿਹੇ ਪਿੰਡ ਦੇ ਸਾਰੇ ਪਰਿਵਾਰ ਪਾਕਿਸਤਾਨ ਚਲੇ ਗਏ ਅਤੇ ਪਾਕਿਸਤਾਨ ਤੋਂ ਆਉਣ ਵਾਲੇ ਕੁਝ ਹਿੰਦੂ ਸਿੱਖ ਪਰਿਵਾਰ ਇੱਧਰ ਆ ਕੇ ਵੱਸ ਗਏ ਤਾਂ ਪਤਾ ਲੱਗਾ ਕਿ ਇੱਧਰ ਬਾਣੀਆਂ ਦਾ ਇੱਕ ਸਾਂਝਾ ਪਰਿਵਾਰ ਹੈ ਜੋ ਖੇਤੀਬਾੜੀ ਦੇ ਨਾਲ-ਨਾਲ ਕਰਿਆਨੇ ਦੀ ਦੁਕਾਨ ਵੀ ਕਰਦਾ ਹੈ ਡੰਡੀ। ਉਹਨਾਂ ਦੀ ਹਵੇਲੀ ਦੇ ਬਾਹਰ ਵਾਲੀ ਕੰਧ ਦੇ ਨਾਲ ਖੂਹ ਸੀ, ਜਿਸ ਦਾ ਅੱਧਾ ਹਿੱਸਾ ਘਰ ਦੇ ਅੰਦਰ ਅਤੇ ਅੱਧਾ ਘਰ ਦੇ ਬਾਹਰ ਸੀ, ਜਿਸ ਤੋਂ ਪਿੰਡ ਦੇ ਹੋਰ ਲੋਕ ਵੀ ਪਾਣੀ ਲਿਜਾਂਦੇ ਸਨ ਡੰਡੀ। ਉੱਧਰ ਤੋਂ ਇੱਧਰ ਆ ਕੇ ਵਸਣ ਵਾਲਾ ਇੱਕ ਪਰਿਵਾਰ ਅਜਿਹਾ ਸੀ ਜਿਨ੍ਹਾਂ ਦੇ ਦੋ ਛੋਟੇ ਬੱਚੇ ਭਾਵ ਬੇਟੀ ਅਤੇ ਬੇਟਾ ਸਨ, ਜਿਨ੍ਹਾਂ ਦੀ ਉਮਰ ਦਸ ਸਾਲ ਅਤੇ ਸੱਤ ਸਾਲ ਸੀ ਡੰਡੀ। ਜਦੋਂ ਵੀ ਠੰਡਾ ਪਾਣੀ ਪੀਣ ਦੀ ਇੱਛਾ ਹੁੰਦੀ, ਉਦੋਂ ਗ੍ਰਹਿਣੀ ਖੂਹ ਤੋਂ ਪਾਣੀ ਭਰ ਕੇ ਲੈ ਆਉਂਦੀ ਡੰਡੀ। ਕਈ ਵਾਰ ਬੱਚਿਆਂ ਦੀ ਇੱਛਾ ਹੁੰਦੀ ਕਿ ਖੂਹ ਦੇ ਪਾਣੀ ਵਿੱਚੋਂ ਬਾਲਟੀ ਭਰਨ ਵੇਲੇ ਹੇਠਾਂ ਦੇਖਣ ਲੱਗਦੇ ਕਿ ਖੂਹ ਦਾ ਪਾਣੀ ਕਿੰਨਾ ਹੇਠਾਂ ਹੈ ਡੰਡੀ। ਪਰ ਮਾਂ ਸਮਝਾਉਂਦੀ ਕਿ ਅਜਿਹਾ ਕਦੀ ਵੀ ਨਹੀਂ ਕਰਨਾ ਡੰਡੀ। ਉਹ ਬੱਚਿਆਂ ਨੂੰ ਅਜਿਹਾ ਕਰਨ ਤੋਂ ਜਿੰਨਾ ਰੋਕਦੀ, ਉਹਨਾਂ ਦੀ ਉਤਸੁਕਤਾ ਓਨੀ ਹੀ ਵੱਧਦੀ ਜਾਂਦੀ ਡੰਡੀ। ਇੱਕ ਦਿਨ ਪਿਤਾ ਕਿਸੇ ਜ਼ਰੂਰੀ ਕੰਮ ਲਈ ਕਰਨਾਲ ਗਿਆ ਹੋਇਆ ਸੀ ਅਤੇ ਮਾਂ ਗੂੜ੍ਹੀ ਨੀਂਦ ਸੁੱਤੀ ਹੋਈ ਸੀ ਡੰਡੀ। ਉਦੋਂ ਹੀ ਦੋਵੇਂ ਬੱਚੇ ਖੂਹ ਰੈਡੀ ਉੱਤੇ ਗਏ ਅਤੇ ਬਾਲਟੀ ਦੀ ਲੱਜ ਬੰਨ੍ਹ ਕੇ ਉਸ ਨੂੰ ਖੂਹ ਵਿੱਚ ਪਾ ਦਿੱਤਾ ਡੰਡੀ।
ਫਿਰ ਭੈਣ ਦੇਖਣ ਲੱਗੀ ਕਿ ਬਾਲਟੀ ਵਿੱਚ ਪਾਣੀ ਭਰਿਆ ਹੈ ਕਿ ਨਹੀਂ ਡੰਡੀ। ਉਸੇ ਪਲ ਹੀ ਭਰਾ ਵੀ ਮੂਧੇ ਮੂੰਹ ਝੁਕ ਕੇ ਖੂਹ ਵਿੱਚ ਦੇਖਣ ਲੱਗਾ ਅਤੇ ਖੂਹ ਵਿੱਚ ਡਿੱਗ ਗਿਆ ਡੰਡੀ। ਇਹ ਦੇਖ ਕੇ ਭੈਣ ਸਹਿਮ ਗਈ ਅਤੇ ਉਸੇ ਪਲ ਆ ਕੇ ਮਾਂ ਨੂੰ ਉਠਾਇਆ ਅਤੇ ਸਾਰੀ ਗੱਲ ਦੱਸੀ ਡੰਡੀ। ਦੁਪਹਿਰ ਦਾ ਸਮਾਂ ਅਤੇ ਉਸ ਸਮੇਂ ਤੱਕ ਸਾਰੇ ਆਦਮੀ ਖੇਤਾਂ ਵਿੱਚ ਕੰਮ ਕਰਨ ਗਏ ਹੋਏ ਸਨ ਡੰਡੀ। ਮਾਂ ਰੋਂਦੀ ਕੁਰਲਾਉਂਦੀ ਖੇਤਾਂ ਵੱਲ ਨੂੰ ਦੌੜੀ ਅਤੇ ਸਹਾਇਤਾ ਲਈ ਆਵਾਜ਼ਾਂ ਮਾਰਦੀ ਗਈ ਡੰਡੀ। ਆਪਣਾ ਕੰਮ ਛੱਡ ਕੇ ਲੋਕ ਖੂਹ ਦੇ ਕੋਲ ਆਏ। ਵੱਡੇ ਟੋਕਰੇ ਨੂੰ ਰੱਸੀਆਂ ਬੰਨ੍ਹ ਕੇ ਖੂਹ ਵਿੱਚ ਲਮਕਾਇਆ ਅਤੇ ਦੇਖਿਆ ਕਿ ਗੁੱਲੂ ਖੂਹ ਦੀ ਦੀਵਾਰ ਨਾਲ ਚਿਪਕਿਆ ਹੋਇਆ ਹੈ ਡੰਡੀ। ਅਸਲ ਵਿੱਚ ਇਹ ਗੱਲ ਸੀ ਕਿ ਖੂਹ ਬਣਾਉਂਦੇ ਹੋਏ ਕਾਰੀਗਰਾਂ ਨੇ ਇਸ ਦੀ ਦੀਵਾਰ ਦੇ ਨਾਲ ਸੰਗਲੀ ਵੀ ਬੰਨ੍ਹ ਦਿੱਤੀ ਸੀ ਤਾਂ ਕਿ ਜੇ ਕੋਈ ਅਣਜਾਣਪੁਣੇ ਵਿੱਚ ਖੂਹ ਵਿੱਚ ਡਿੱਗ ਪਵੇ ਤਾਂ ਸੰਗਲੀ ਉਸ ਦੇ ਹੱਥ ਲੱਗ ਜਾਵੇ ਅਤੇ ਉਸ ਨੂੰ ਕੱਸ ਕੇ ਫੜ ਲਵੇ ਡੰਡੀ। ਜੇਕਰ ਗੁੱਲੂ ਜਦੋਂ ਖੂਹ ਵਿੱਚ ਡਿੱਗਿਆ ਤਾਂ ਇੱਕ ਵਾਰ ਤਾਂ ਉਹ ਇਸ ਦੀ ਸਤ੍ਹਾ ਤੱਕ ਗਿਆ, ਪਰ ਦੂਸਰੇ ਹੀ ਪਲ ਉਹ ਉੱਪਰ ਆਇਆ ਤਾਂ ਸੰਗਲੀ ਉਸ ਦੇ ਹੱਥ ਆ ਗਈ ਅਤੇ ਉਸ ਨੇ ਕੱਸ ਕੇ ਫੜ ਲਈ ਡੰਡੀ। ਲੋਕਾਂ ਨੇ ਜਦੋਂ ਟੋਕਰੇ ਨੂੰ ਖੂਹ ਵਿੱਚ ਸੁੱਟਿਆ ਤਾਂ ਬਾਲਕ ਨੂੰ ਸਮਝਾਇਆ।